ਨਹੀਂ ਆਇਆ।
ਕਦੇ ਵੀ ਨਹੀਂ ਆਇਆ ਇਸ ਏਰੀਏ 'ਚ ਪਾਣੀ।
ਉਹ ਦੂਰ ਤੱਕ ਨਿਗਾਹ ਮਾਰ ਲਓ, ਸਾਰੀ ਜੀਰੀ ਖਤਮ ਹੈ, ਸਾਰੀ ਜੀਰੀ ਮੁਸਕ।
ਉਹ ਇੱਧਰਲੀ ਸਾਈਡ ਵਾਲੀ ਖਤਮ ਹੋ ਗਈ ਸਾਰੀ,
ਆ ਇਧਰ ਆ ਦਿਖਾ, ਆ ਕਾਲੇ ਇੱਧਰ ਦਿਖਾ।
ਉੱਨੀ ਸੌ ਉੱਨੀ ਸੌ ਇਕਾਹਠ ਦੇ ਵਿੱਚ ਖੱਤਰੀ ਵਾਲਾ ਡੁੱਬਿਆ
ਆਹ ਖਤਮ ਹੋ ਗਈ ਸਾਰੀ,
ਆ ਜਾਓ,
ਸੀ।
ਆਹ ਸਾਰੀ ਜੀਰੀ ਮਰ ਗਈ।
ਆ ਦੇਖੋ ਬਾਈ ਜੀਰੀ ਦਾ ਹਾਲ ਦੇਖ ਸਕਦੇ ਹੋ,
ਆਹ ਇੱਥੋਂ ਦੀ ਉੱਪਰ ਦੀ ਪਾਣੀ ਆਇਆ,
ਜਮਾ ਖਤਮ ਹੈ। ਰੰਗ ਦੇਖ ਲਓ ਜੀਰੀ ਦਾ,
ਇਹ ਤਾਂ ਖਤਮ ਹੋ ਗਈ ਸਾਰੀ। ਸਮੈਲ ਵਾਲੀ ਗੰਦੀ ਆ ਰਹੀ ਹੈ।
ਕਲੋਜ਼ ਉਹ ਦਿਖਾ ਦੇ ਦਾ ਜੀਰੀ ਤੇ ਫੜ ਕੇ ਪੱਤਾ।
ਉਦੋਂ ਪਾਣੀ ਆਇਆ ਸੀ। ਉੱਨੀ ਸੌ ਇਕਾਹਠ ਤੋਂ ਬਾਅਦ ਪਾਣੀ ਹੁਣ ਆਇਆ।
ਆ ਉਹ ਕੰਧ ਵੀ ਮੈਨੂੰ ਲੱਗਦਾ ਕੰਧ ਵੀ ਹੋਣੀ ਹੈ।
ਉਹ ਕੰਧਾਂ ਕੁੰਧਾਂ ਡਿੱਗ ਗਈਆਂ ਸਾਰੀਆਂ।
ਉੱਨੀ ਸੌ ਇਕਾਹਠ ਤੋਂ ਦੇਖ ਲਓ, ਅ ਚਾਲੀ ਸਾਲ ਹੈ।
ਨਾ ਬਾਨਵੇਂ ਵੀ ਹੈ ਜੀ, ਬਾਨਵੇਂ
ਨਹੀਂ ਨਹੀਂ, ਇੰਨਾ ਪਾਣੀ ਨਹੀਂ ਆਇਆ
ਕੰਧ ਦੇ ਬਰੋਬਰ ਪਾਣੀ ਜਿਹੜੀ ਉਹ ਕੰਧ ਹੈ,
ਬਾਨਵੇਂ ਬਾਨਵੇਂ ਦੇ ਬਰਾਬਰ ਸੀ।
ਬਾਨਵੇਂ ਚ। ਜਿਹੜਾ ਬਾਨਵੇਂ ਚ ਆਇਆ ਉਦੋਂ ਬਾਰਿਸ਼ਾਂ ਦਾ ਪਾਣੀ,
ਆ ਜਾ ਰਿਹਾ ਪਾਣੀ ਦੇਖੋ, ਇਧਰੋਂ ਐ ਕੱਢ ਰਹੇ ਨੇ ਹੁਣ।
ਇਹ ਹੁਣ ਤਾਂ ਨਿਕਲ ਰਿਹਾ ਵਾਪਸ, ਹੁਣ
ਨਿਕਲਣ ਲੱਗ ਰਿਹਾ ਇੱਧਰ,
ਉਦੋਂ
ਨਿਕਲ ਰਿਹਾ, ਉਹ ਕੱਢ ਰਹੇ ਨੇ ਨਾ, ਨੀਵਾਂ ਹੋ ਗਿਆ।
ਜਿੰਨੇ ਕਿੱਲੇ ਸਾਰੇ ਖਤਮ ਨੇ।
ਬਾਨਵੇਂ ਚ ਆਇਆ ਸੀ ਜਿਹੜਾ ਬਾਰਿਸ਼ਾਂ ਦਾ ਪਾਣੀ ਸੀ ਉਹ, ਠੀਕ ਹੈ।
ਹੂੰ
ਜਿਹੜਾ ਮਤਲਬ ਕਿ ਹੁਣ ਆਇਆ, ਜਿਹੜਾ ਮਤਲਬ ਕਿ ਬਾਹਰਲਾ ਪਾਣੀ ਆਇਆ,
ਅੱਠ ਫੁੱਟ ਪਾਣੀ ਦੀ ਉਰੇ,
ਹੂੰ
ਉਹ ਇਸ ਏਰੀਆ ਦੇ ਵਿੱਚ ਹੁਣ ਆਇਆ, ਪਹਿਲਾਂ ਨਹੀਂ ਆਇਆ ਸੀ। ਪਹਿਲਾਂ ਆਇਆ ਉੱਨੀ ਸੌ ਇਕਾਹਠ ਚ ਆਇਆ ਸੀ,
ਅੱਛਾ, ਪਹਿਲਾਂ ਉਹ ਚਾਹੀ
ਇਹਦੇ ਬਰੋਬਰ ਪਾਣੀ ਸੀ ਇੰਨਾ ਪਾਣੀ।
ਉਦੋਂ ਵੀ ਇਸੇ ਨਾਲੇ ਨੇ, ਨਾਲੇ ਦੇ ਵਿੱਚੋਂ ਦੀ ਪਾਣੀ ਆਇਆ ਸੀ ਉਹ ਉੱਨੀ ਸੌ ਇਕਾਹਠ ਚ ਆਇਆ ਜਿਹੜਾ, ਠੀਕ ਹੈ। ਉਦੋਂ ਛੋਟਾ ਖੱਤਰੀ ਵਾਲਾ ਕਹਿੰਦੇ ਨੇ, ਉਹ ਪੁਰਾਣਾ ਖੱਤਰੀ ਵਾਲਾ, ਉਹ ਡੁੱਬ ਗਿਆ ਸੀ।
ਹੂੰ ਅੱਛਾ ਉਦੋਂ
ਉਸ ਤੋਂ ਬਾਅਦ ਜਿੱਥੇ ਹੁਣ ਖੱਤਰੀ ਵਾਲਾ ਪਿੰਡ ਵਸਿਆ ਹੋਇਆ, ਉਹ ਪਿੰਡ ਅੱਧਾ ਕਿਲੋਮੀਟਰ ਪਰਲੀ ਸਾਈਡ ਤੇ ਜਾ ਕੇ ਵਸਿਆ।
ਨਾਲੇ ਕਹਿੰਦੇ ਨੇ ਵੀ ਅਠਾਸੀ ਚ ਪਾਣੀ ਆਇਆ ਤੇ ਉਸ ਤੋਂ ਕ- ਵੱਧ ਇਕਾਹਠ ਚ ਪਾਣੀ ਆਇਆ ਮਤਲਬ।
ਹਾਂ, ਉਦੋਂ ਪਹਿਲਾਂ ਇੰਨਾ ਪਾਣੀ ਆਇਆ ਸੀ ਕਿ ਇਹ ਖੱਤਰੀ ਵਾਲਾ ਪਿੰਡ ਡੁੱਬ ਗਿਆ ਸੀ ਪੂਰੇ ਦਾ ਪੂਰਾ, ਸਾਰਾ ਬਰਬਾਦ ਹੋ ਗਿਆ।
ਅੱਛਾ,
ਇਧਰਲੇ ਪਾਸਿਓਂ ਮਤਲਬ ਕਿ ਫਿਰ ਲੋਕ ਨਿਕਲ ਕੇ ਪਰਾਂ ਟਿੱਬੇ ਤੇ ਬੈਠੇ ਸੀ, ਜਿੱਥੇ ਹੁਣ ਵਸਿਆ ਹੋਇਆ, ਇੱਥੇ ਟਿੱਬੇ ਹੁੰਦੇ ਸੀ, ਉਹ ਉੱਥੇ ਜਾ ਕੇ ਬਸੇ ਨੇ ਲੋਕ।
ਅੱਛਾ ਅੱਛਾ,
ਉਸ ਪਿੰਡ ਦੇ ਵਿੱਚ ਵੀ ਜਿੱਥੇ ਹੁਣ ਬਸੇ ਨੇ, ਉੱਥੇ ਵੀ ਐਤਕੀ ਦੁਬਾਰੇ ਪਾਣੀ ਆ ਗਿਆ।
ਕਹਿਣ ਦਾ ਭਾਵ ਕਿ ਅਠਾਸੀ ਤੇ ਇਕਾਹਠ ਦਾ ਰਿਕਾਰਡ ਵੀ ਤੋੜਤਾ ਇਸ ਵਾਰ, ਇੰਨਾ ਜ਼ਿਆ- ਇੰਨਾ ਜ਼ਿਆਦਾ ਪਾਣੀ ਹੈ।
ਹਾਂ, ਐਤਕੀ ਰਿਕਾਰਡ ਟੁੱਟਿਆ, ਯਾਨੀ ਉੱਥੇ ਜਿੱਥੇ ਉੱਨੀ ਸੌ ਇਕਾਹਠ ਚ ਪਾਣੀ ਚੜਿਆ ਸੀ, ਉੱਥੇ ਉੱਥੇ ਐਤਕੀ ਪਾਣੀ ਚੜ ਚੁੱਕਿਆ।
ਅੱਛਾ, ਬਹੁਤ ਜ਼ਿਆਦਾ ਪਾਣੀ ਆਇਆ।
ਹਾਂ, ਅੱਜ ਤੋਂ ਤਿੰਨ ਦਿਨ ਪਹਿਲਾਂ, ਅੱਜ ਤੋਂ ਤਿੰਨ ਦਿਨ ਪਹਿਲਾਂ ਜਿੱਥੋਂ ਦੀ ਲੰਘ ਕੇ ਲੰਘਾ ਹੁਣ ਰਸਤਾ, ਇਹ ਰੋਡ ਹੈ, ਲਿੰਕ ਰੋਡ ਬਣੀ ਹੋਈ ਹੈ,
ਹੂੰ,
ਹੂੰ
ਇੱਥੇ ਅੱਠ ਅੱਠ ਨੌ ਨੌ ਫੁੱਟ ਪਾਣੀ ਸੀ ਅੱਜ ਤੋਂ ਤਿੰਨ ਦਿਨ ਚਾਰ ਦਿਨ ਪਹਿਲਾਂ।
ਅੱਛਾ ਅੱਛਾ,
ਹਾਂ, ਹੁਣ ਉੱਤਰ ਗਿਆ ਪਾਣੀ, ਬਹੁਤ ਉੱਤਰ ਗਿਆ।
ਹਜੇ ਵੀ ਚੱਲ ਰਿਹਾ, ਜੀਰੀਆਂ ਦਾ ਖਤਮ ਨਹੀਂ।
ਹਾਂ, ਪਰ ਬੈਡ ਸਮੈਲ ਜਿਵੇਂ ਹੁਣ ਆ ਰਹੀ ਹੈ, ਅੱਗੇ ਅੱਗੇ
ਹੂੰ, ਜੀਰੀਆਂ ਦੀ ਸਮੈਲ ਹੈ।
ਹਾਂ,
ਮਹਾਮਾਰੀ ਫੈਲਣ ਦਾ ਬਹੁਤ ਅਸਾਰ ਨੇ ਵੀ ਮਹਾਮਾਰੀ ਫੈਲਣੀ ਹੈ ਅੱਗੇ, ਠੀਕ ਹੈ। ਜੀਰੀਆਂ ਦਾ ਨੁਕਸਾਨ ਬਹੁਤ ਹੈ ਸਾਰੇ ਏਰੀਏ ਦਾ, ਜੀਰੀ ਮੁਸ਼ਕਲ, ਘਰ ਬਹੁਤ ਡਿੱਗੇ ਪਏ ਨੇ,
ਲੋਕਾਂ ਦੇ ਘਰ ਵੀ ਬਹੁਤ ਡਿੱਗੇ ਨੇ ਜੀ, ਬਹੁਤ ਡਿੱਗੇ ਨੇ ਮਕਾਨ ਲੋਕਾਂ ਦੇ, ਬੁਰਾ
ਬਹੁਤ ਨੁਕਸਾਨ ਹੋ ਗਿਆ।
ਬਹੁਤ ਨੁਕਸਾਨ ਹੈ, ਘਰ ਬਹੁਤ ਡਿੱਗੇ
ਹਾਲ ਹੋਇਆ ਪਿਆ,
ਆਹ ਕੰਧਾਂ ਕੁੰਧਾਂ ਦੇਖੋ ਸਾਰੀਆਂ
ਹੋਏ ਨੇ, ਠੀਕ ਹੈ। ਬਾਉਂਡਰੀਆਂ ਨੇ ਜਿਹੜੀਆਂ ਕੋਈ ਚਾਰ ਦੀਵਾਰੀਆਂ ਮਾਰੀਆਂ ਹੋਈਆਂ ਬਾਹਰ ਬਾਗਲ, ਹਨਾ। ਕੋਠੀ ਰੰਗੜਿਆਲ ਪਿੰਡ ਚੋਂ ਨਿਕਲਦੇ ਆ, ਜਿਹੜਾ ਛੱਪੜ ਦੀ ਪਰਲੇ ਕਿਨਾਰੇ ਕੋਠੀ ਹੈ, ਕਰੋੜਾਂ ਤੋਂ ਉੱਪਰ ਕਰੋੜ ਤੋਂ ਉੱਪਰ ਰੁਪਈਆ ਲੱਗਿਆ ਹੋਇਆ ਸੀ। ਸਵੀਮਿੰਗ ਪੂਲ ਵੀ ਬੰਦੇ ਨੇ ਘਰੇ ਬਣਾਇਆ ਹੋਇਆ ਸੀ,
ਸਾਰੇ ਸਾਰੇ ਬੈਠ ਗਏ।
ਅੱਛਾ,
ਅਜੈਬ ਹੈ ਮੁੰਡੇ ਦਾ ਨਾਮ। ਉਹਦੀ ਸਾਰੀ ਉਹ ਬਾਹਰਲੀ ਬਾਉਂਡਰੀ ਵੀ ਤੇ ਕੋਠੀ ਦੀਆਂ ਬਾਹਰਲੀਆਂ ਕੰਧਾਂ ਸਾਰੀਆਂ ਬੈਠ ਗਈਆਂ, ਸਾਰੀ ਕੋਠੀ ਪਟ ਗਈ ਉਹਦੀ।
ਬਹਿ ਗਈ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਨਾ,
ਇਹ ਕਾਰਨ ਹੋਇਆ ਨਾ ਇੱਕਦਮ ਪਾਣੀ ਆਇਆ ਨਾ ਸਾਰੇ, ਇੱਕਦਮ ਮੀਂਹ ਸਾਰੇ ਪੰਜਾਬ ਚ ਆਇਆ, ਉਹ ਚੀਜ਼ ਨੇ ਇੱਕਦਮ ਸਾਰਾ ਪਾਣੀ,
ਹਾਂ, ਕੁਛ ਮੀਂਹਾਂ ਦਾ ਪਾਣੀ, ਮੀਂਹਾਂ ਦਾ ਪਾਣੀ ਦੇ ਪ੍ਰੈਸ਼ਰ ਨਾਲ ਨਾ, ਬੱਚੋਂ ਵਾਲਾ ਨਹਿਰ ਹੈ, ਨਹਿਰ ਲੰਘਦੀ ਹੈ ਬੱਚੋਂ ਵਾਲੇ ਵਿੱਚੋਂ ਦੀ, ਬੱਚੋਂ ਵਾਲਾ ਪਿੰਡ ਉਹ ਤੋਂ ਉਹ ਨਹਿਰ ਦੇ ਵਿੱਚ
ਬਹੁਤ ਨੁਕਸਾਨ ਕਰਤਾ ਬਾਈ।
ਆ ਪਾਣੀ ਹੁਣ ਕੱਢਣ ਲੱਗ ਰਹੇ ਨੇ, ਉਹ ਪਾਣੀ ਦਾ ਵੀ ਦਿਖਾਉਂ ਸਾਰਾ।
ਪਾੜ ਪੈ ਗਿਆ, ਉਹਦਾ ਨਹਿਰ ਦਾ ਪਾਣੀ ਜ਼ਿਆਦਾ
ਹੂੰ,
ਨਹਿਰ ਦਾ ਪਾਣੀ ਬਹੁਤ ਆਇਆ।
ਆਇਆ। ਹਾਂ,
ਆ ਹੁਣ ਪਾਣੀ ਵਾਪਸ ਜਾ ਰਿਹਾ ਇੱਧਰੋਂ।
ਆ ਪੱਟਿਆ ਹੋਇਆ।
ਅਜੇ ਵੀ ਪਾਣੀ ਚੱਲ ਰਿਹਾ, ਅੱਜ ਚਾਰ ਦਿਨ ਹੋ ਗਏ ਲਗਾਤਾਰ। ਇਹ ਬਾਣਾ ਬਾਣਾ ਦਾ ਪਾਣੀ ਆ ਦਰਿਆ ਤੋਂ ਵੀ ਤਾਂ
ਹੁਣ ਇਹਦਾ ਲੈਵਲ ਘਟਿਆ ਥੋੜਾ ਜਿਹਾ, ਉਹ ਦੇਖੀ ਵੀ ਹੁੰਦੇ ਆ।
ਮੀਂਹ ਦਾ ਮੀਂਹ ਦਾ ਪਾਣੀ ਹੈ ਇਹ।
ਹਾਂ, ਇਧਰੋਂ ਪਾਣੀ ਕੱਢ ਰਹੇ ਨੇ ਸਾਰਾ ਹੁਣ ਇਹ ਨਾਲੀ 'ਚ।
ਮਤਲਬ ਕਿ ਫੁੱਟ ਡੇਢ ਫੁੱਟ ਪਾਣੀ ਕਰੀਬ, ਡੇਢ ਫੁੱਟ ਪਾਣੀ ਹਜੇ ਜੀਰੀਆਂ 'ਚ ਖੜਿਆ ਹੈ।
ਐਡਰੈਸ ਦੱਸ ਦੇ ਸਾਰਿਆਂ ਨੂੰ ਵੀ ਕਿੱਥੇ ਦੀ ਇਹ ਵੀਡੀਓ ਇਸ ਟਾਈਮ।
ਕੀ ਲੋਕੇਸ਼ਨ ਹੈ ਡਾਕਟਰ ਸਾਹਿਬ ਇਹ?
ਹੈ ਲੋਕੇਸ਼ਨ ਇਹ ਇਧਰ ਬਰੇਟਾ ਆ ਗਿਆ ਜੀ, ਬਰੇਟਾ ਮੰਡੀ,
ਲੋਕੇਸ਼ਨ ਕਿਹੜੀ ਹੈ? ਆ ਬਰੇਟਾ ਰੋਡ ਆ ਗਿਆ ਇੱਧਰ।
ਇੱਧਰ ਬੁਢਲਾਡਾ ਆ ਗਿਆ,
ਬਰੇਟਾ ਮੰਡੀ ਇਧਰ ਬੁਢਲਾਡਾ ਆ ਗਿਆ ਜੀ। ਆ ਨਾਲ ਦਿਆਲਪੁਰਾ ਪਿੰਡ ਹੈ, ਦਿਆਲਪੁਰੇ ਤੇ ਬਰੇਟਿਆਂ ਦੇ ਵਿਚਾਲੇ ਇਹ ਡਰੇਨ ਲੰਘਦੀ ਹੈ ਇਹ ਨਾਲਾ।
ਇੱਕ ਇੱਧਰੋਂ ਆ ਗੇਟ ਨਾਲ ਕੋਈ
ਇਹ ਨਾਲਾ ਹਾਂ ਲਹਿਰਾ ਸਾਈਡ ਤੋਂ ਇਧਰੋਂ ਹੀ ਅੱਗੋਂ ਹੀ ਆ ਰਿਹਾ ਇਹ
ਲਹਿਰ ਲਹਿਰ ਤੋਂ ਆਉਣਾ ਸ਼ਾਇਦ, ਇੱਧਰੋਂ ਆ ਰਿਹਾ। ਇਹ ਘੱਗਰ ਚ ਜਾਂਦਾ ਫਿਰ ਇੱਧਰ,
ਨਾ
ਇਹ ਕਿੱਥੇ ਜਾਂਦਾ?
ਇਹ ਇਧਰ ਹਾਂ ਜਿਹੜਾ ਉਹ ਚਾਂਦਪੁਰੇ ਵਗੈਰਾ, ਹਾਂ ਉਧਰਲੇ ਪਾਸੇ ਜਾਂਦਾ ਇਹ ਸਰਦੂਲਗੜ੍ਹ ਸਾਈਡ, ਉਸੇ ਘੱਗਰ ਦੇ ਵਿੱਚ ਮਿਲਦਾ ਇਹ ਜਾ ਕੇ।
ਉੱਥੇ ਡਿੱਗਦਾ ਜਾ ਕੇ, ਘੱਗਰ ਚ ਮਿਲਦਾ ਹੈ।
ਅੱਛਾ, ਪਾਣੀ ਬਹੁਤ ਜ਼ਿਆਦਾ ਹਾਲੇ ਵੀ,
ਹਾਂ ਜੀ, ਪਾਣੀ ਹਲੇ ਵੀ ਹਾਂ ਹੁਣ ਚਲੋ ਇਹ ਜੀਰੀਆਂ ਦਾ ਪਾਣੀ ਝੜ ਰਿਹਾ, ਨਾਲੇ ਦੇ ਵਿੱਚੋਂ ਘਟਿਆ ਕੁਝ ਪਾਣੀ ਨਾ, ਤਾਂ ਕਰਕੇ ਹਾਂ ਮੌਸਮ ਦਾ ਵੀ
ਐ ਵੀ ਅੱਜ ਮੌਸਮ ਸਾਫ ਆ ਪਹਿਲਾਂ ਨਾਲੋਂ ਥੋੜਾ ਜਿਹਾ, ਵੀ ਅੱਗੇ ਨਾਲੋਂ ਬਹੁਤ
ਥੋੜੀ
ਬਹੁਤ ਫਰਕ ਪੈ ਗਿਆ ਨਾ।
ਘੱਟ
ਬਰਸਾਤ ਘਟ ਗਈ ਨਾ।
ਅੱਜ ਬਾਰਿਸ਼ ਨਹੀਂ ਹੈਗੀ,
ਮੌਸਮ, ਮੀਂਹ ਦਾ ਫਰਕ ਪਈ ਜੂ ਅੱਜ, ਉਹਨਾਂ
ਹੂੰ
ਬਾਰਿਸ਼ ਹੈ ਨਹੀਂ ਅੱਜ।
ਟਾਈਮ ਮਿਲ ਜੂ ਪਾਣੀ ਕੱਢਣ ਦਾ ਲੋਕਾਂ ਨੂੰ।
ਹਾਂ ਜੀਰੀਆਂ ਦਾ ਪਾਣੀ ਹੈ ਜਿਹੜਾ ਉਹ ਚੱਲੇ ਨਾਲੇ ਵਿੱਚ ਝੜ ਰਿਹਾ ਹਨਾ।
ਹੂੰ
ਮੱਛੀਆਂ ਵੀ ਆ ਰਹੀਆਂ ਵਿੱਚ ਦੇਖ ਕੇ ਇਹਦੇ ਕੋਲ।
ਤੇ।
ਬਹੁਤ ਕੁਛ ਹੈ ਬਾਈ।
ਜਾਨਵਰ ਬਹੁਤ ਤਿਆਰ ਨੇ।